ਮੇਰੇ ਵਾਲਾ ਕਰ ਮਾਰ ਕੇ ਥੱਪੜ ਦੰਦ ਕੱਢ ਮਾਰ ਮਾਰ। ਮੇਰੇ ਵਾਲਾ ਕਰ ਮਾਰ ਕੇ ਥੱਪੜ ਦੰਦ ਕੱਢ ਮਾਰ ਮਾਰ। ਮੇਰੇ ਵਾਲਾ ਕਰ ਮਾਰ ਕੇ ਥੱਪੜ ਦੰਦ ਕੱਢ ਮਾਰ ਮਾਰ।
ਘੇਰ ਲਿਆ, ਘੇਰ ਲਿਆ, ਘੇਰ ਲਿਆ। ਕਾਂਗਰਸੀ ਕੌਂਸਲਰ ਨੇ ਆਮ ਆਦਮੀ ਪਾਰਟੀ ਦੇ candidate ਨੂੰ ਘੇਰ ਲਿਆ, ਕਿਉਂਕਿ ਆਪ ਵਾਲੇ ਨੇ ਫੜ ਲਈ ਸੀ ਦਾਰੂ ਨਾਲ ਭਰੀ ਗੱਡੀ। ਉਹ ਪੁਲਿਸ ਬੁਲਾਉਣ ਦੀ ਮੰਗ ਕਰ ਰਿਹਾ ਸੀ। ਇਸ ਦੌਰਾਨ ਕਾਂਗਰਸੀ candidate ਨੂੰ ਪਤਾ ਨਹੀਂ ਕਿਉਂ ਗੁੱਸਾ ਆ ਗਿਆ, ਕਿਉਂਕਿ ਦਾਰੂ ਦੀ ਗੱਡੀ ਤਾਂ ਆਪ ਵਾਲੇ ਨੇ ਫੜੀ ਸੀ ਤੇ ਉਸ ਦਾ ਇਲਜ਼ਾਮ ਸੀ ਕਿ ਚੋਣਾਂ 'ਚ ਦਾਰੂ ਵੰਡੀ ਜਾਣੀ ਹੈ। ਤੇ ਇਸ ਦੌਰਾਨ ਕਾਂਗਰਸ ਦਾ candidate ਤੇ ਨਿਵਰਤਮਾਨ ਕੌਂਸਲਰ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੂੰ ਗੱਡੀ ਫੜਨ ਦਾ ਇੰਨਾ ਗੁੱਸਾ ਆਇਆ ਕਿ ਉਹਨਾਂ ਨੇ ਆਪ ਵਾਲੇ ਦੇ ਉੱਤੇ ਹਮਲਾ ਹੀ ਬੋਲ ਦਿੱਤਾ। ਅਸੀਂ ਨਹੀਂ ਕਹਿ ਰਹੇ, ਬਲਕਿ ਆਪ ਵਾਲੇ ਨੇ ਉਸ ਵੇਲੇ ਮੋਬਾਈਲ ਲਾਈਵ ਕਰ ਦਿੱਤਾ ਤੇ ਚਲਦੇ ਲਾਈਵ ਦੇ ਵਿੱਚ ਇਹ ਤਸਵੀਰਾਂ ਕੈਦ ਹੋ ਗਈਆਂ। ਕੌਣ ਗਲਤ ਹੈ, ਕੌਣ ਸਹੀ, ਇਹ ਦਾਰੂ ਕਿਸ ਦੀ ਸੀ, ਅਸੀਂ ਕੁਝ ਨਹੀਂ ਕਹਿੰਦੇ, ਪਰ ਇਹ ਵੀਡੀਓ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਕੌਣ ਸੀ ਜਿਸ ਨੂੰ ਇਹ ਦਾਰੂ ਵਾਲੀ ਭਰੀ ਗੱਡੀ ਫੜੀ ਹੋਈ ਪਸੰਦ ਨਹੀਂ ਆਈ, ਕੌਣ ਸੀ ਜੋ ਦਾਰੂ ਵਾਲੀ ਭਰੀ ਗੱਡੀ ਨੂੰ ਭਜਾਉਣਾ ਚਾਹੁੰਦਾ ਸੀ, ਕੌਣ ਸੀ ਜਿਸ ਨੇ ਦਾਰੂ ਨਾਲ ਭਰੀ ਗੱਡੀ ਆਪ ਦੇ ਲੀਡਰਾਂ ਦੇ ਚੰਗਲਾਂ ਤੋਂ ਛੁਡਵਾ ਲਈ, ਕਿਉਂਕਿ ਆਪ ਵਾਲੇ ਨੌਜਵਾਨ ਲੀਡਰ ਨਿਖਿਲ ਅਰੋੜਾ ਨੇ ਇਹ ਗੱਡੀ ਫੜੀ ਸੀ। ਤੁਹਾਨੂੰ ਦੱਸ ਦਈਏ ਕਿ ਨਿਖਿਲ ਅਰੋੜਾ ਯੁਵਾ ਨੇਤਾ ਹੈ ਤੇ ਕੜੀ ਟੱਕਰ ਦੇ ਰਿਹਾ ਹੈ, ਉਹ ਵੀ ਕਾਂਗਰਸ ਦੇ ਉਸ ਕੌਂਸਲਰ ਨੂੰ ਜਿਹੜਾ ਕਿ ਇਸ ਇਲਾਕੇ ਤੋਂ ਚੋਣਾਂ ਲੜਦਾ ਆਇਆ। ਇਹ ਤਸਵੀਰਾਂ ਸੰਗਤ ਸਿੰਘ ਨਗਰ ਦੀਆਂ ਨੇ, ਜਿੱਥੇ ਕਿ ਆਪ ਵਾਲੇ ਨੇ ਕਰ ਦਿੱਤਾ ਹੈਰਾਨ ਕਰਨ ਵਾਲਾ ਕੰਮ, ਯਾਨੀ ਕਿ ਆਪਣੀ ਇੰਨੀ ਤਗੜੀ ਸੀਆਈਡੀ ਰੱਖੀ ਸੀ ਕਿ ਜਿਉਂ ਹੀ ਦਾਰੂ ਨਾਲ ਭਰੀ ਗੱਡੀ ਉਹਨਾਂ ਦੇ ਵਾਰਡ 'ਚ ਆਈ, ਉਹਨਾਂ ਨੇ ਫੜ ਲਈ। ਹਾਲਾਂਕਿ ਉਸਨੇ ਦਾਅਵਾ ਕੀਤਾ ਕਿ ਗੱਡੀ ਕਾਂਗਰਸੀ ਨੇ ਬੁਲਾਈ ਹੈ। ਇਸ ਤੋਂ ਬਾਅਦ ਕਾਂਗਰਸੀ ਕੌਂਸਲਰ ਉਸ ਦੇ ਦੁਆਲੇ ਹੋ ਗਿਆ, ਉਸ ਤੇ ਹਮਲਾ ਤੱਕ ਕਰ ਦਿੱਤਾ ਗਿਆ। ਤੁਸੀਂ ਆਪ ਹੀ ਦੇਖ ਲਵੋ ਵਾਇਰਲ ਹੋ ਰਹੀ ਵੀਡੀਓ। ਹਾਲਾਂਕਿ ਕੌਣ ਸਹੀ ਹੈ, ਕੌਣ ਗਲਤ, ਇਸ ਦਾ ਖੁਲਾਸਾ ਪੁਲਿਸ ਪੜਤਾਲ ਤੋਂ ਬਾਅਦ ਹੋਏਗਾ, ਪਰ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਘੱਟੋ ਘੱਟ ਇੰਨਾ ਅੰਦਾਜ਼ਾ ਲੱਗ ਜਾਏਗਾ ਕਿ ਇਹ ਦਾਰੂ ਕਿਸ ਦੀ ਸੀ, ਕਿਸ ਦੀ ਸੀ, ਕਿਸ ਦੀ ਸੀ।
ਆਹ ਦੇਖੋ ਜੀ, ਸੰਗਤ ਸਿੰਘ ਅਰਜ ਵਿੱਚ
ਗੱਲ ਕਰੋ ਜੀ ਮਾੜੇ ਭਾਈ, ਗੱਲ ਤਾਂ ਕਰ ਲਓ। ਆ ਗੱਲ ਕਰੋ ਸਾਡੇ ਬਹੂ ਨਾਲ।
ਇੱਕ ਮਿੰਟ ਜੀ, ਇੱਕ ਮਿੰਟ ਹੋਲਡ ਰੱਖੋ।
ਸਾਡੇ ਠੇਕੇਦਾਰ ਨਾਲ ਗੱਲ ਕਰ ਲਓ।
ਸਰੇਆਮ ਸ਼ਰਾਬ ਦੀ ਪੇਟੀਆਂ ਮੰਗਾਈ ਜਾ ਰਹੀਆਂ ਲੋਕਾਂ ਨੂੰ ਸ਼ਰਾਬ ਵੰਡਣ ਵਾਸਤੇ। ਆਹ ਦੇਖੋ ਜੀ, ਬੰਦੇ ਕਹਿ ਰਹੇ ਨੀਲਕੰਠ ਪਰਿਵਾਰ ਨੇ ਮੰਗਾਈ ਹੈ ਜੀ ਸ਼ਰਾਬ। ਇਹਨਾਂ ਨੇ ਕਿਹਾ ਜੀ ਆ ਬੰਦੇ।
ਠੇਕੇ ਵਾਲੇ ਆ ਅਸੀਂ ਭਰਾਵਾ ਆਪਣੇ।
ਹੁਣ ਤੂੰ ਮੁਕਰਨਾ ਯਾਰ। ਆਹ ਲਓ ਜੀ, ਆਹ ਦੇਖੋ ਭਾਜੀ, ਆਹ ਬੰਦੇ, ਇਹ ਬੰਦੇ ਕਹਿ ਰਹੇ ਜੀ, ਇਹਨਾਂ ਨੇ ਕਿਹਾ ਜੀ, ਮੈਨੂੰ ਨਹੀਂ ਪਤਾ, ਹੋਰ ਕਿਸੇ ਨੇ ਨਹੀਂ ਕਿਹਾ, ਇਹਨਾਂ ਨੇ ਕਿਹਾ ਜੀ।
ਨਹੀਂ ਕਰਨੀ।
ਇਹ ਗੱਡੀ ਨੰਬਰ ਹੈ, ਇਹ ਗੱਡੀ। ਆ ਲਓ ਜੀ, ਆ ਲਓ ਜੀ। ਭਾਜੀ, ਉਹਨਾਂ ਨੇ ਕਿਹਾ, ਮੈਂ ਨਹੀਂ ਕਿਹਾ। ਉਹਨਾਂ ਨਾਲ ਗੱਲ ਕਰੋ ਤੁਸੀਂ। ਆ ਲਓ, ਮੈਂ ਤੁਹਾਨੂੰ ਭਾਜੀ ਕਿਹਾ ਹੀ ਨਹੀਂ ਕੁਛ।
ਆ ਲਓ ਜੀ।
ਭਾਜੀ, ਅਸੀਂ ਆਪਣੇ ਠੇਕੇ ਤੇ ਸਪਲਾਈ ਦੇਣ ਆਏ ਆ, ਸਪਲਾਈ ਦੇਣ ਆਏ, ਬੰਦੇ
ਆਹ ਦੇਖੋ ਜੀ।
ਭਾਈ ਨੇ ਚਾਬੀ ਕੱਢ ਲਈ।
ਧੱਕੇ ਨਾਲ ਕਹਿੰਦੇ ਨੀਲਕੰਠ ਵਾਲੇ ਮਾਲ ਮੰਗਾ। ਅਸੀਂ ਆਪਣੇ ਠੇਕੇ ਤੇ ਸਪਲਾਈ ਦੇਣ ਆਏ ਆ, ਬੰਦਾ ਜ਼ਬਰਦਸਤੀ ਰੋਕ ਰਿਹਾ ਸਾਨੂੰ ਬਿਨਾਂ ਮਤਲਬ ਤੋਂ।
ਆਹ ਦੇਖੋ।
ਅਸੀਂ ਆਪਣੇ ਠੇਕੇ ਤੇ ਸਪਲਾਈ ਦੇਣ ਆਏ ਆ।
ਚਲੋ ਕੋਈ ਨਹੀਂ ਭਾਜੀ, ਮਹੱਲੇ 'ਚ ਮਹੱਲੇ 'ਚ ਕਿਹੜੇ ਮਹੱਲੇ ਮਹੱਲੇ 'ਚ ਕਿਹੜੇ ਠੇਕੇ ਗਏ?
ਭਾਜੀ, ਭਾਜੀ, ਮਹੱਲੇ 'ਚ ਮੁੰਡਾ ਡਰਾਈਵਰ ਨਵਾਂ ਰੱਖਿਆ, ਅਗਲੇ ਨੇ ਗੱਡੀ ਮੁੜ ਗਈ ਉਹਦੀ।
ਭਾਜੀ ਮੈਨੂੰ ਨੀ- ਚਲੋ ਭਾਜੀ ਆ ਰਹੇ, ਕੋਈ ਟੈਨਸ਼ਨ ਕਾਹਤੋਂ ਲੈਂਦੇ ਹੋ?
ਫਿਰ ਬੁਲਾ ਲਓ ਭਾਈ।
ਹਾਂ ਭਲਾ ਟੈਨਸ਼ਨ ਕਾਹਤੋਂ ਲੈਂਦੇ ਹੋ?
ਭਾਈ, ਟਗੋਰ ਦੇ ਸਾਹਮਣੇ ਆ ਭਾਜੀ ਗਲੀ, ਟਗੋਰ ਦੇ ਸਾਹਮਣੇ ਗਲੀ 'ਚ।
ਆਹ ਦੇਖੋ।
ਭਾਈ, ਇਹਨੇ ਰੋਕੀ ਭਾਈ।
ਚਾਬੀ ਕੱਢ ਲਈ ਚੱਲਦੀ ਗੱਡੀ
ਦਿਓ ਚਾਬੀ।
ਭਾਜੀ ਮੈਂ ਕਰ ਦਿੱਤੇ, ਕੋਈ ਤੁਸੀਂ ਗੱਲ ਤੁਸੀਂ ਕਰਨ ਲੱਗੇ, ਤੁਸੀਂ ਕੌਣ ਤੁਸੀਂ ਕੌਣ ਹੋ?
ਚੱਲਦੀ ਗੱਡੀ ਤੋਂ ਭਾਈ ਚਾਬੀ ਫੜਾ।
ਦਿਓ ਚਾਬੀ, ਦਿਓ ਚਾਬੀ, ਦਿਓ ਭਾਈ ਗੱਡੀ।
ਜੇ ਤੁਸੀਂ ਮੰਗਵਾਈ ਨਹੀਂ, ਤੁਸੀਂ ਕਾਹਤੋਂ ਕਹਿੰਦੇ ਹੋ? ਹਲੋ, ਹੱਥ ਨਹੀਂ ਲਾਣਾ ਮੇਰੇ ਨਾਲ।
ਭਾਜੀ, ਚਾਬੀ ਤੇ ਦੇ ਸਾਡੀ ਗੱਡੀ ਦੀ।
ਤੁਹਾਨੂੰ ਮੈਂ ਹੱਥ ਨਹੀਂ ਲਾਦਾ, ਹੱਥ ਨਹੀਂ ਲਾਣਾ ਤੁਹਾਨੂੰ ਮੈਂ।
ਚਾਬੀ ਦਿਓ ਗੱਡੀ ਦੀ ਭਾਜੀ। ਭਾਈ ਮੈਂ ਚਲੋ ਕਰਾਓ
ਤੂੰ ਜਿਹਨੂੰ ਕਹਿਣਾ ਹਾਂ
ਤੁਸੀਂ ਨਾ ਗੱਲ ਕਰਦੇ ਬਾਊਆਂ ਨਾਲ।
ਕਰਾ ਸਾਈ ਸੱਦ ਯਾਰ, ਪੁਲਿਸ ਸੱਦ ਸੱਦ।
ਸਰ ਤੂੰ ਕੀ ਸੱਦਣੀ ਮੈਂ? ਹਾਂ
ਕਿੰਨੇ ਕਹਿੰਦੇ ਹੋ? ਇਹ ਇਹ ਕਰ ਲਿਆ ਫੋਨ ਕਰਤਾ ਭਾਈ, ਸਾਈ ਇੰਸਪੈਕਟਰ ਨੂੰ ਕਰਤਾ ਫੋਨ, ਆਉਂਦਾ ਉਹ। ਇਹਦਾ ਨਾਨਾ ਵੇਚਦਾ ਸੀ ਮੈਂ ਸਾਡਾ ਨਾਂ ਲੈਣ ਡਿਆ। ਮੇਰੇ ਵੱਲ ਨਾ ਕਰ, ਮਾਰ ਕੇ ਥੱਪੜ ਦੰਦ ਕੱਢ ਦੂੰ।
ਮਾਰ ਲਓ, ਮਾਰ ਲਓ।
ਗੱਲ ਹੀ ਆ ਬੜਾ ਉਹ ਭਾਈ ਭਾਈ ਨਹੀਂ, ਉਹ
ਚਲੋ ਸਰ,
ਚਾਬੀ ਸਾਡੀ ਚਾਬੀ ਦੇ ਦੇ।
ਲੜੀ ਨਹੀਂ ਹੁੰਦਾ ਭਾਜੀ। ਭਾਈ, ਕਾਤੀ ਲੜਦੇ ਯਾਰ, ਸਮਝੇ ਉਹ ਯਾਰ ਭਾਈ, ਪਤਾ ਕੀ ਚੱਕਰ, ਲੜੀ ਤਾਂ ਨਹੀਂ ਹੁੰਦਾ।
ਇਹ ਹੁਣ ਛੱਡਣਾ ਹੋਣਾ ਯਾਰ। ਇੱਦਾਂ ਇੱਦਾਂ ਕਿਹੜਾ ਤੂੰ ਚੱਕ ਕੇ ਦਾ ਇੱਧਰ ਇੱਧਰ ਸਾਡਾ ਇੱਧਰ ਆ, ਤੂੰ ਦੇਖ, ਤੂੰ ਕੱਢ ਅੱਲਾ ਗੱਡੀ ਦੇ।
ਉਹ ਭਾਈ ਉਹ ਫੇਰ ਚੱਲ ਗੱਡੀ ਕੱਢ, ਗੱਡੀ ਕੱਢ, ਖਿੱਚ ਗੱਡੀ ਤੂੰ।
ਇਹ ਦੇਖਿਓ ਫਿਰ, ਇਹ ਦੇਖੋ ਧੱਕਾ ਹੋ ਰਿਹਾ ਜੀ ਮੇਰੇ ਨਾਲ, ਸੰਗਤ ਸਿੰਘ ਦੇ ਵਿੱਚ ਧੱਕਾ ਹੋ ਰਿਹਾ ਮੇਰੇ ਨਾਲ। ਆਹ ਦੇਖੋ ਜੀ ਧੱਕਾ ਹੋ ਰਿਹਾ, ਸਾਰੇ ਬੁਲਾ ਕੇ ਧੱਕਾ ਕਰਦੇ ਹੋਏ ਮੇਰੇ ਨਾਲ। ਦੇਖੋ, ਆਹ ਦੇਖੋ ਜੀ, ਆਹ ਦੇਖੋ ਮੇਰੇ ਨਾਲ ਧੱਕਾ ਕਰਦੇ ਪਏ। ਦੇਖੋ, ਆਹ ਦੇਖੋ ਜੀ ਧੱਕਾ ਕਰਦੇ ਪਏ, ਦੇਖੋ
ਚੱਲ ਚੱਲ, ਗੋਪੀ ਕੱਢ ਦੇ ਉਸਤਾਦ, ਹੁਣ ਨਾ ਕੱਢੀ।
ਦੇਖੋ ਧੱਕਾ ਕਰਦੇ ਪਏ ਮੇਰੇ ਨਾਲ। ਮੈਂ ਧੱਕਾ ਮੇਰੇ ਨਾਲ ਤਾਂ- ਮੈਂ ਮਿੰਟੇ ਭਾਈ ਧੱਕਾ ਕਰਦੇ ਪਏ, ਇਕੱਲੇ ਨਾਲ
ਠੇਕੇ ਤੇ ਕੱਢੀ ਆ ਯਾਰ। ਚੱਲ ਯਾਰ, ਇੰਸਪੈਕਟਰ ਨੂੰ ਫੋਨ ਕਰ।
ਧੱਕਾ ਕਰਦੇ ਪਏ।
ਚੱਲ ਯਾਰ, ਕਰ ਦੇ।
ਮਿੰਟੇ ਭਾਈ ਧੱਕਾ ਕਰਦੇ ਪਏ।
ਉਹ ਚੱਲ ਯਾਰ, ਚੱਲ ਚੱਲ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਮੇਰੇ ਨਾਲ ਧੱਕਾ ਕਰ ਧੱਕਾ ਕਰ।
ਯਾਰ, ਨਵਾਂ ਬੰਦਾ ਸੀ, ਤੁਹਾਨੂੰ ਕਹੀ ਜਾਂਦੇ। ਬਣਾ ਲਾ ਵੀਡੀਓ ਗੱਡੀ ਦੀ, ਵੀਡੀਓ ਬਣਾ ਲਾ, ਬਣਾ ਲਾ ਗੱਡੀ ਦੀ ਵੀਡੀਓ ਬਣਾ ਲਾ।
ਆ ਲੈ, ਆਹ ਦੇਖੋ, ਆਹ ਦੇਖੋ ਜੀ ਧੱਕਾ ਕਰਕੇ ਦੇਖੋ ਜੀ ਕਿੱਦਾਂ ਧੱਕਾ ਕੀਤਾ ਇਹਨਾਂ ਨੇ। ਦੇਖੋ ਕਿੱਦਾਂ ਧੱਕਾ ਕੀਤਾ। ਪਹਿਲਾਂ ਮੈਨੂੰ ਹੱਥ ਚੱਕਿਆ ਮੇਰੇ ਤੇ, ਮੇਰੇ ਨਾਲ ਧੱਕਾ ਚੱਕਿਆ, ਇਹ ਧੱਕਾ ਕੀਤਾ।
ਫੜੋ ਜੀ, ਫੜੋ ਉਹਨੂੰ। ਮੇਰੀ ਸ਼ਰਾਬ ਨੂੰ ਕਹਿੰਦੇ ਨਾ ਸਾਡੇ ਕੋਲ ਸ਼ਰਾਬ।
ਉਹ ਪਤਾ ਮਹੱਲੇ ਵਾਲੇ ਨੂੰ ਕਿੰਨਾ ਕੁ ਕਰਦੇ ਪਏ ਕੰਮ ਆਪਾਂ ਪਤਾ ਮਹੱਲੇ ਵਾਲੇ ਨੂੰ।
ਅੱਛਾ
ਓਏ ਨਾ ਸੁਣੋ,
ਹਾਂ, ਤੁਸੀਂ ਫਾਲਤੂ ਗੱਲ ਕਰਦੇ ਪਏ, ਗਲਤ ਗੱਲਾਂ ਕਰਦੇ ਪਏ ਹੋ।
ਹਾਂ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਚੱਕਿਆ ਮੱਤੇ
ਤੁਸੀਂ ਹੱਥ ਚੱਕਦੇ ਪਏ ਬੰਦਿਆਂ ਦੇ ਉੱਤੇ, ਗੁੰਡਾਗਰਦੀ ਲਾ ਕੇ ਗੁੰਡਾਗਰਦੀ। ਭਾਈ ਜਾਣਾ ਕਿੱਥੇ?
ਪੂਰਾ ਮੈਂ ਭੱਜ ਕੇ ਲੱਗਿਆ ਮੈਨੂੰ ਧੱਕਾ ਮਾਰ ਕੇ।
ਸ਼ਰਾਬ ਹੈ ਹੀ ਨਹੀਂ ਲੰਮੇ।
ਆਹ ਦੇਖੋ
ਅਸੀਂ ਆਪਣੇ ਕਮਰੇ ਲੰਮੇ ਪਏ ਹੋਏ ਆ।
ਭਾਈ ਇੱਧਰ ਆਓ ਜਰਾ ਤੁਸੀਂ।
ਇਹਨਾਂ ਧੱਕਾ ਕੀਤਾ।
ਗੁੰਡਾਗਰਦੀ ਵਾਰਡ ਨੰਬਰ ਛੇ ਕਾਂਗਰਸ ਪਾਰਟੀ ਵੱਲੋਂ। ਇਹ ਪਤਾ ਲੱਗੇ ਬੰਦੇ ਵਾਲੇ ਕੀ ਹੋ ਰਿਹਾ ਗੁੰਡਾਗਰਦੀ। ਤੁਹਾਨੂੰ ਕਦੀ ਕੁਛ ਕਿਹਾ? ਆਮ ਆਦਮੀ ਪਾਰਟੀ ਵਾਲੇ ਨੇ ਹੱਥ ਚੱਕੇ, ਆਮ ਆਦਮੀ ਪਾਰਟੀ ਵਾਲੇ ਨੇ
ਮੇਰੇ ਹੱਥ ਚੱਕਿਆ ਇਸ ਬੰਦੇ ਨੇ, ਇਹਨਾਂ ਚੱਕ। ਮੇਰੇ ਕੋਲ ਮੂਵੀ ਕੀ ਹੈ? ਮੇਰੇ ਕੋਲ ਮੂਵੀ ਕੀ ਹੈ? ਮੇਰੇ ਕੋਲ ਫੋਨ ਹੈ।
ਚੱਕਿਆ।
ਚੱਕਿਆ।
ਬੰਟੀ ਬਾਈ ਹੱਥ ਚੱਕਿਆ।
ਹਾਂ।
ਬੰਟੀ ਬਾਈ ਨੇ
ਮਾਮਾ ਹੀ ਹੱਥ, ਮਾਮਾ ਹੀ ਕਹਿੰਦਾ ਤੇਰਾ ਤੇਰਾ ਨਾਨਾ ਫੀਮ ਵੇਚਦਾ ਸੀ
ਸਾਨੂੰ। ਤੁਸੀਂ ਹੱਥ ਰੱਖਿਆ ਦੀ ਗੁੰਡਾਗਰਦੀ ਖੁੱਲ ਕੇ ਕਰੋ ਹੁਣ ਗੁੰਡਾਗਰਦੀ।
ਕੋਈ ਗੱਲ ਕਰਨ ਦੇ, ਕੋਈ ਗੱਲ ਨੋਨਾ ਮੈਂ ਕਿਹਾ ਨਾਨਾ ਫੀਮ ਵੇਚਦਾ ਸੀ ਕਿ ਗਲਤ ਕੰਮ ਨਹੀਂ ਕਰਦਾ ਸੀ, ਪੁੱਠਾ ਨਹੀਂ ਕਰਦਾ ਸੀ।
ਖੁੱਲ ਕੇ ਕਰੋ ਹੁਣ ਗੁੰਡਾਗਰਦੀ।
ਸ਼ਰਮ ਕੱਢੀ ਜਾਂਦੀ ਬੰਦੇ, ਸ਼ਰਮ ਕਰੋ, ਗੱਲ ਕਿਹੜੀ ਕਰਦੇ ਨੇ? ਨਾਨਾ ਕਿੱਥੋਂ ਆ ਗਿਆ ਬਾਈ? ਨਾਨਾ ਕਿੱਥੋਂ ਆ ਗਿਆ?
ਇਹਨੇ ਕਿਹਾ ਨਾਨਾ ਫੀਮ ਵੇਚਦਾ ਸੀ, ਇਹਨੇ ਕਿਹਾ ਵਾ, ਇੱਕ ਰਿਕਾਰਡਿੰਗ ਹੈ।
ਸ਼ਰਮ ਕਰੋ ਮਾੜੀ ਮੋਟੀ।
ਹਾਂਜੀ, ਇਹਨੇ ਕੀਤੀ ਹੈ, ਧੱਕਾ ਮਾਰਿਆ। ਨਹੀਂ ਜੀ।
ਤੂੰ ਭੈਣੀ ਆਪਣੇ ਘਰ ਨਵਾਂ ਪਾਈ ਨਾ
ਰਿਕਾਰਡਿੰਗ ਆ ਗਈ ਹੋਣੀ ਸਾਰੀ, ਗੱਡੀ ਆ ਗਿਆ ਨਾ ਤਾਂ ਫੋਨ ਕਰ ਦੋ।
ਆਹ ਕੋਈ ਨਹੀਂ।
ਬਗਲਾਹਟ, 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 ਕਾਂਗਰਸ ਪਾਰਟੀ ਬਗਲਾਹਟ ਗਈ। ਬਗਲਾਹਟ ਪਾਰਟੀ ਗੁੰਡਾਗਰਦੀ, ਤੁਹਾਡੀ ਗੁੰਡਾਗਰਦੀ, ਗੁੰਡਾਗਰਦੀ, ਗੁੰਡਾਗਰਦੀ। ਘਰ ਕਰੋ, ਘਰ, ਘਰ ਕਰੋ ਗੁੰਡਾਗਰਦੀ। ਬਦਮਾਸ਼ੀ ਹੈ ਤੁਹਾਡੀ, ਬਦਮਾਸ਼ੀ ਕਰਦੇ ਬਾਈ, ਬਦਮਾਸ਼ੀ ਸੁਣੋ। ਹੈਲੋ, ਬਦਮਾਸ਼ੀ ਹੈ ਤੁਹਾਡੀ, ਬਦਮਾਸ਼ੀ ਹੈ ਤੁਹਾਡੀ। ਹੱਥ ਚੱਕਰ
ਸਮਝਾ ਲਿਆ ਆਪਾਂ, ਸਮਝਾ ਲਿਆ, ਸਮਝਾ ਲਿਆ। ਨਾਨਾ ਫੀਮ ਬੋਲੇ, ਮੇਰੇ ਨਾਨਾ ਨੇ ਬੋਲਿਆ ਫੀਮ ਬੋਲੇ ਨੇ।
ਵੀ ਬਾਹ ਗਲਤ ਬੰਦੇ ਨਾਲ ਬੋਲੇ ਹੁਣ ਮੇਰੇ ਨਾਲ।
ਭਾਜੀ, ਮੇਰੇ ਨਾਨਾ ਨੇ ਬੋਲਿਆ ਫੀਮ।
ਗੁੰਡਾਗਰਦੀ, ਗੁੰਡਾਗਰਦੀ ਮੈਂ ਨਹੀਂ ਚੱਲਣ ਦੇਣੀ ਕਿਧਰ ਹੀ ਕਿਤੇ ਭੁਲੇਖੇ ਬੈਠੇ।
ਭਾਜੀ, ਤੁਸੀਂ ਸਹੀ ਦੱਸੋ, ਗਲਤ ਹੈ ਕਿ?
ਕੀ ਗੁੰਡਾਗਰਦੀ ਕਰ ਰਹੇ ਹੋ? ਮੇਰੀ ਗੱਲ
ਸਾਡੀ ਬਾਤ ਤੁਸੀਂ ਬਣਾਈ ਆ, ਡਿਪਟੀ ਬਾਤ ਤੁਸੀਂ ਬਣਾਈ ਆ।
ਪਿਸ਼ਾਬ ਨਿਕਲ ਗਿਆ ਸੀਐਸ ਸਟਾਫ ਚ ਜੋ ਫੜ ਕੇ ਲੈ ਜਾਈਏ।
ਉਹ ਨਹੀਂ, ਬਦਮਾਸ਼ੀਆਂ ਨਾ ਕਰੋ।
ਬੰਟੀ ਨੇ ਮੈਂ ਭਾਬੀ ਜੀ, ਬੰਟੀ ਭਾਈ ਨੇ ਹੱਥ ਚੱਕਿਆ ਮੇਰੇ ਤੇ, ਹੱਥ ਚੱਕਿਆ ਬੰਟੀ ਨੇ। ਭਾਜੀ, ਤੁਸੀਂ ਹੱਥ ਚੱਕਿਆ ਮੇਰੇ ਤੇ ਇਹਨੇ ਨੇ। ਮੇਰੇ ਕੋਲ ਪ੍ਰੂਫ ਹੈ। ਹਾਂ, ਮੈਂ ਪ੍ਰੂਫ, ਮੈਂ ਤੁਹਾਨੂੰ ਪ੍ਰੂਫ, ਅੱਛਾ, ਪ੍ਰੂਫ ਦਿਖਾ ਦਾਂਗਾ, ਮੈਂ ਪ੍ਰੂਫ ਦਿਖਾ ਦਾਂਗਾ।
ਧਮਕੀਆਂ ਦਿੰਦੇ ਆ।
ਮੈਂ ਪ੍ਰੂਫ ਦਿਖਾਵਾਂਗਾ, ਮੈਂ ਪ੍ਰੂਫ ਦਿਖਾਵਾਂਗਾ। ਹਾਂ, ਆਹ ਧਮਕੀਆਂ ਤੁਸੀਂ ਦਿੰਦੇ।
ਤੁਹਾਡੀ ਕੀ ਹੈ? ਲਿਆਓ, ਲਿਆਓ, ਮਾਰੋ ਬਾਬਾ ਜੀ, ਲਿਆਓ। ਆ ਲਓ, ਠੋਕ ਕੇ ਰੱਖ ਰਹੇ, ਮਾਰ ਲੈ ਕੇ।
ਆਈ ਕਹਿੰਦੇ ਭਰਾ।
ਤੁਸੀਂ ਬੁਲਾਉਂਦੇ ਪਏ, ਤੁਸੀਂ ਕਹਿੰਦੇ ਠੋਕ ਕੇ ਰੱਖ, ਬੁਲਾਓ ਬੰਦੇ ਨੇ, ਬੁਲਾਓ। ਚਿੱਟੇ ਸਮੈਕ ਲਿਆਓ, ਜਿਹਨੂੰ ਲਿਆਣਾ ਦੀ ਲਿਆਓ। ਧੱਕੇ ਮਾਰੇ ਨੇ, ਦੇਖੋ ਇਹ ਗੁੰਡਾ ਗੁੰਡਾ
ਸ਼ਰਾਬ, ਸ਼ਰਾਬਾਂ ਦੀ ਪੇਟੀਆਂ ਮੰਗਾਉਂਦੇ ਪਏ।
ਆਹ ਦੀ ਪੇਟੀ ਫੜੀ, ਗੁੰਡਾਗਰਦੀ ਬਣ ਗਏ।
ਵੀਡੀਓ ਬਣਾਓ ਮਾੜਾ, ਬਲੱਡ ਦਿਖਾਓ, ਹੱਥ ਚੱਕਿਆ।
ਬਣੀ।
ਪਿਆਰ ਨਾਲ ਗੱਲ ਕਰ ਲਓ।
ਹੱਥ ਚੱਕਿਆ।
ਆਹੋ, ਆਹ ਦਿਖਾਓ ਮਾੜਾ ਜੀ ਏਦੀ ਲਾਈਵ ਤੇ ਜਰਾ।
ਆਹ ਦੇਖੋ, ਹੱਥ ਚੱਕਿਆ।
ਆਹ ਦੇਖੋ, ਹੱਥ ਚੱਕਿਆ, ਦੇਖੋ।
ਗੁੰਡਾਗਰਦੀ ਰੋਤਰਾ ਦੀ ਬਕਲਾਟ ਆ ਆਪਦੀ ਬਕਲਾਟ। ਇੱਕੀ ਤਰੀਕ ਨੂੰ ਜਵਾਬ ਮਿਲੂਗਾ, ਇੱਕੀ ਤਰੀਕ ਨੂੰ ਠੋਕ ਕੇ ਜਵਾਬ ਮਿਲੇਗਾ ਇੱਕੀ ਨੂੰ ਤੁਹਾਨੂੰ। ਆਓ ਇੱਥੇ ਖੜੇ ਹੋਵੋ, ਦੌੜੀਆਂ ਦੇ ਝੂਠੇ।
ਹੈ ਨਹੀਂ ਨਿਕਲ ਪਏ।
ਤੂੰ ਮਹੱਲੇ ਦਾ ਕੈਮਰਾ ਚੈੱਕ ਕਰ। ਚਲੋ ਕੰਮ ਕਰੋ ਆਪਣਾ।
ਆ ਜਾਓ, ਆ ਜਾਓ, ਕੋਈ ਗੱਲ ਨੀ, ਕੋਈ ਗੱਲ ਨੀ।
ਕੀ ਹੈ ਬਖਲਾਟ ਤੇਰੀ ਬਖਲਾਟ? ਹਾਂ,
ਯਾਰ
ਭਾਜੀ, ਤੁਹਾਡੇ ਸਾਹਮਣੇ ਦੇਖੋ ਕੀ ਕਰਦਾ ਪਿਆ।
ਕਿਤੇ ਭੁਲੇਖੇ ਨਾ ਬੈਠੀਓ।
ਸਾਡੇ ਮੂਹਰੇ ਏਸੀ ਆਏ ਆ, ਜਦੋਂ ਏਸੀ ਆਏ ਤੁਹਾਨੂੰ ਏਸੀ ਕਿਸ ਗਿਆ, ਉਹਨਾਂ ਨੂੰ ਬੋਲਣ ਦਿੱਤਾ, ਉਹਨੂੰ ਰੋਕਦੇ ਪਏ, ਪਾਰਟਿਸਪੇਟ ਰੋਕਦੇ
ਭਾਜੀ,
ਕਮਾਲ ਆ ਯਾਰ।
ਤੁਹਾਡੇ ਨਾਲ ਹੀ ਆ ਨਾ।
ਹੱਥ ਚੱਕਿਆ ਮੈਂ, ਮੇਰੇ ਹੱਥ ਚੱਕਿਆ ਨੇ, ਹੱਥ ਚੱਕਿਆ ਮੇਰੇ, ਹੱਥ ਚੱਕਿਆ ਮੇਰੇ ਤੇ ਬੰਟੀ ਨੇ।
ਉਹ ਜਿੰਨੀ ਤੇਰੀ ਕਹਾ ਤਾਂ ਤੂੰ ਨਾ ਰਹਿ। ਮਾਮਾ, ਤੇਰੇ ਸ਼ਹਿਰ ਨੂੰ ਪਤਾ ਤੂੰ ਕੀ ਕੀਤਾ ਹੈ?
ਭਾਜੀ, ਵੱਡੇ ਭਾਜੀ।
ਉਹ ਤੂੰ ਚੱਲ ਕੰਮ ਕਰ। ਕੋਈ ਗੁੰਡੇ ਬਣੇ ਮਹੱਲੇ 'ਚ, ਗੁੰਡੇ ਬਣੇ ਤੁਸੀਂ ਖਾ ਲੈਂਦੇ ਹੋ ਕੰਦਿਓ। ਭੈਣ ਚੋਦ, ਅੱਜ ਆਪਣੇ ਤੇ ਉਹ ਤੀ ਅੰਮਣੀ ਮਾਰਦਾ ਨਾ ਛੱਡ ਦੋ, ਮਾਰੀਏ ਝੂ।
ਅੱਜ ਤੁਹਾਡੇ ਮੈਂ ਜਿਹੜਾ ਆਇਆ ਨਾ, ਜਿੰਨੇ ਹੱਥ ਲਾਇਆ, ਪਿੱਛੋਂ ਜਾਓ, ਪਿੱਛੋਂ ਜਾਓ, ਬਾਕੀ ਬਾਕੀ ਪਿੱਛੋਂ ਜਾਓ।
ਆਪਾਂ ਰਲ ਕੇ ਲੜਨਾ ਹੈਲੋ, ਆਪਾਂ ਲੜਾਈ ਆ ਆ ਨਿਕਲ ਮੇਰਾ ਭਰਾ ਨਹੀਂ ਤੂੰ ਮੇਰਾ
ਉਹ ਤੂੰ ਮੈਨੂੰ ਪਤਾ ਲੈ, ਮੈਂ ਤੈਨੂੰ ਤੈਨੂੰ ਪਤਾ ਤੈਨੂੰ ਹੱਥ ਲਾ ਤੇ ਮੈਂ ਦੱਸਾਂ ਤੇਰੀ ਕਾਟ ਕੀ ਹੈ।
ਆ ਮੇਰਾ ਭਰਾ ਇੱਧਰ ਆ ਜਾ, ਆ ਜਾ ਮੇਰਾ ਵੀਰ। ਨਿਕਲ, ਆਪਾਂ ਲੜਨਾ ਥੋੜੀ ਭਾਜੀ।
ਭਾਜੀ, ਤੁਹਾਨੂੰ ਗਲਤ ਕੰਮ ਕੀਤਾ ਭਾਈ, ਹੱਥ ਚੱਕਿਆ।
ਆਪਾਂ ਬਹਿ ਕੇ ਗੱਲ ਕਰਾਂਗੇ, ਬਹਿ ਕੇ ਇੱਧਰ ਆਓ। ਆਪਾਂ ਮਾਹੌਲ ਨਹੀਂ ਕ੍ਰੀਏਟ ਖਰਾਬ ਕਰਨਾ, ਇੱਧਰ ਆਓ।
ਆ ਜਾਓ, ਆਜੋ, ਧਮਕੀਆਂ ਲਓ ਸਾਨੂੰ, ਮਾਰ ਦੋ, ਮਾੜੀ ਗੋਲੀ ਮਾਰੀ ਮਾਰ ਦੋ।
ਧਮਕੀਆਂ ਦਿੰਦੇ, ਠੋਕਰ ਦੀ ਧਮਕੀਆਂ ਦਿੰਦੇ ਵੇ।
ਵਾਹ ਜੀ ਵਾਹ।
ਦੇਖੀ ਪਿੱਛੇ ਭੈਣ ਤੋਂ ਪਹਿਲੇ ਵੀ ਇਲੈਕਸ਼ਨ ਲੜਨ ਲੱਗਾ ਤੂੰ। ਬਕਲਾਟ ਹੋਈ ਵੀ ਬਕਲਾਟ, ਕੁਛ ਕਰ ਲਓ, ਸਮਝ ਲਓ ਪਾਣੀ ਹੋ ਗਏ।
ਚਲੋ ਭਾਈ, ਆ ਜਾਓ ਯਾਰ, ਬਾਹੂ ਆ ਜਾ, ਬਸ ਕਰੋ ਭਾਈ ਯਾਰ।
ਆਹ ਦੇਖੋ ਜੀ, ਕਾਂਗਰਸ ਵਾਲੇ ਨੀਲਕੰਠ ਪਰਿਵਾਰ ਕਿੱਦਾਂ ਦੀ ਹਰਕਤਾਂ ਕਰਦੇ ਪਏ।
ਨਹੀਂ, ਉਹ ਤਾਂ ਉਦਾਂ ਹੀ
ਕੱਢ ਦਾ ਮਾਈਕ, ਆਈਡੀ ਕੱਢ।
ਆਹ ਦੇਖੋ, ਧੱਕਾ ਕਰਦੇ ਪਏ।
ਦੌੜ ਗਏ ਹੁਣ ਘਰ, ਦੌੜ ਗਏ ਬਾਹਰ ਆ ਮੇਰੇ ਕੋਲ।